ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਠੰਡ ਬਹੁਤ ਜ਼ਿਆਦਾ ਹੋ ਗਈ ਹੈ ਤੇ ਠੰਡ ਤੋਂ ਬਚਣ ਲਈ ਇੱਕ ਤੁਹਾਨੂੰ ਆਪਾਂ ਰੈਮੇਡੀ ਦੱਸਦੇ ਹਾਂ, ਹੋਮ ਰੈਮੇਡੀ ਬਣਾ ਕੇ। ਤੇ ਕਈਆਂ ਭੈਣਾਂ ਦੇ ਮੈਸੇਜ ਆਏ, ਕਾਲਸ ਆਈਆਂ ਕਿ ਤੁਹਾਡੀ ਵੀਡੀਓ ਨਹੀਂ ਆ ਰਹੀ, ਬਹੁਤ ਦਿਨ ਹੋ ਗਏ ਆ। ਤੇ ਆਪਾਂ ਘਰੇ ਬੀਜੀ ਸੀਗੇ ਬਹੁਤ ਜ਼ਿਆਦਾ, ਕਿਉਂਕਿ ਆਪਣੇ ਨਾ ਮਿਸਤਰੀ ਲੱਗੇ ਹੋਏ, ਕੰਮ ਚੱਲੀ ਜਾਂਦਾ ਘਰੇ, ਤੇ ਇਸ ਕਰਕੇ ਟਾਈਮ ਬਹੁਤ ਘੱਟ। ਇੱਕ ਤੁਹਾਨੂੰ ਪਤਾ ਹੀ ਹੈ ਨਾ, ਛੋਟੇ ਛੋਟੇ ਦਿਨ ਆ, ਸਰਦੀ ਹੋ ਗਈ ਆ ਤੇ ਕੰਮ ਹੀ ਨਹੀਂ ਨਿਬੜਦੇ ਨਹੀਂ ਹੈਗੇ। ਤੇ ਅੱਜ ਮੈਂ ਸੋਚਿਆ ਕਿ ਚਲੋ ਭੈਣਾਂ ਵੇਟ ਕਰਦੀਆਂ, ਜਿਹੜੀਆਂ ਭੈਣਾਂ ਆਪਾਂ ਨੂੰ ਦੇਖਦੀਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਆਪਾਂ ਦੱਸਦੇ ਹਾਂ ਤੁਹਾਨੂੰ ਅੱਜ ਕਿ ਸਰਦੀ ਤੋਂ ਆਪਣਾ ਫੇਸ, ਹੱਥ ਕਿਵੇਂ ਬਚਾਏ ਜਾਣ, ਕਿਉਂਕਿ ਇਹ ਹੁੰਦਾ ਵੀ ਭੈਣਾਂ ਸਾਰਾ ਦਿਨ ਠੰਡੇ ਪਾਣੀ ਦੇ ਵਿੱਚ ਕੰਮ ਵੀ ਸਾਰਾ ਦਿਨ ਹਨਾ ਘਰੇ ਚੱਲਦੇ ਹੀ ਰਹਿੰਦੇ ਆ। ਤੇ ਇਹ ਹੈ ਵੀ ਸੌਖਾ ਜਿਹਾ ਤਰੀਕਾ ਇੱਕ, ਬਾਹਲਾ ਔਖਾ ਨੀਗਾ, ਕਿਉਂਕਿ ਜ਼ਿਆਦਾ ਔਖਾ ਵੀ ਇਹ ਹੁੰਦਾ ਹੈ ਕਿ ਇੱਕ ਤਾਂ ਦਿਨ ਹੀ ਛੋਟੇ ਹੈਗੇ ਆ ਤੇ ਸਮਾਨ ਦੀ ਆਪਾਂ ਨੂੰ ਜ਼ਿਆਦਾ ਕਿਤੋਂ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਆਪਣੇ ਕੋਲੇ ਜਿਹੜਾ ਘਰੇ ਹੀ ਸਮਾਨ ਹੋਊਗਾ ਆਪਾਂ ਉਹਦਾ ਹੀ ਬਣਾ ਸਕਦੇ ਹਾਂ। ਤੇ ਇਹ ਤੁਹਾਡੀ ਇੱਕਦਮ ਵਧੀਆ ਸਕਿਨ ਕਰ ਦੂਗਾ, ਫਲੱਫੀ, ਜਿਵੇਂ ਇੱਦਾਂ ਨਾ ਬੱਚਿਆਂ ਦੀ ਸਕਿਨ ਹੁੰਦੀ ਹੈ। ਜੇ ਤੁਸੀਂ ਡੇਲੀ ਯੂਸ ਕਰੋਗੇ ਤਾਂ ਬਹੁਤ ਵਧੀਆ ਏ, ਕਿਉਂਕਿ ਇਹ ਆ ਕਿ ਆਪਣੇ ਜਿੱਦਾਂ ਹੁਣ ਜ਼ਿਆਦਾ ਡਰਾਈਨੈਸ ਜ਼ਿਆਦਾ ਆ ਜਾਂਦੀ ਤੇ ਫੇਸ ਤੇ ਤੁਹਾਡੇ ਕਈ ਵਾਰੀ ਹੁੰਦਾ ਕਿ ਵਾਈਟ ਵਾਈਟ ਜਿਹਾ ਹੋਣ ਲੱਗ ਜਾਂਦਾ, ਕਿ ਸਕਿਨ ਡਰਾਈ ਹੋ ਜਾਂਦੀ ਕਈਆਂ ਦਾ ਨਾ ਫੇਸ ਤੋਂ ਇੱਦਾਂ ਹੋ ਜਾਂਦਾ ਕਿ ਮਾਸ ਜਿਹਾ ਉਧੜਿਆ ਪਿਆ, ਵਾਈਟ ਵਾਈਟ ਹੋਣ ਲੱਗ ਜਾਂਦਾ। ਤੇ ਉਹਦਾ ਆਪਾਂ ਨੂੰ ਬਹੁਤ ਜ਼ਿਆਦਾ ਫਰਕ ਪਊਗਾ, ਆਪਾਂ ਤੁਹਾਨੂੰ ਦੱਸ ਦਿੰਨੇ ਆ। ਤੇ ਅੱਜ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ। ਆਹ ਦੇਖੋ ਜੀ, ਆਹ ਆਪਾਂ ਮਲਾਈ ਦੁੱਧ ਦੇ ਉੱਪਰ ਆਪਾਂ ਦੁੱਧ ਗਰਮ ਕਰਦੇ ਹਾਂ ਤੇ ਆਪਾਂ ਮਲਾਈ ਲਾਹ ਕੇ ਰੱਖਦੇ ਹਾਂ ਡੇਲੀ। ਮੋਸਟਲੀ ਸਾਰੇ ਘਰਾਂ ਦੇ ਵਿੱਚ ਇਹ ਹੁੰਦਾ ਹੀ ਹੈ ਕਿ ਆਪਾਂ ਡੇਲੀ ਦੁੱਧ ਨੂੰ ਉਬਾਲਾ ਦਵਾਉਂਦੇ ਹਾਂ ਤੇ ਮਲਾਈ ਆ ਜਾਂਦੀ ਆਪਣੀ। ਤੇ ਆਹ ਆਪਾਂ ਚਮਚਾ ਇੱਕ ਮਲਾਈ ਪਾਈ ਹੈ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਨਾ, ਬਿਲਕੁਲ ਹੀ ਥੋੜ੍ਹੀ ਜਿਹੀ ਹਲਦੀ ਪਾ ਲੈਣੀ, ਚੁੰਡੀ ਲਾ ਲਓ। ਤੇ ਜੇ ਤੁਹਾਡੇ ਕੋਲੇ ਕਸਤੂਰੀ ਹਲਦੀ ਆ ਤੇ ਫਿਰ ਤੁਸੀਂ ਥੋੜ੍ਹੀ ਜਿਹੀ ਵੱਧ ਵੀ ਪਾ ਸਕਦੇ ਹੋ। ਤੇ ਕਸਤੂਰੀ ਹਲਦੀ ਹੈ ਜਿਹੜਾ, ਇਹਦਾ ਇਹ ਹੋ ਜਾਂਦਾ ਹੈ, ਜਿਹੜੀ ਆਪਣੇ ਮੇਰੇ ਕੋਲੇ ਵੀ ਆ ਨਾਰਮਲ ਹਲਦੀ ਆ, ਇਹਦਾ ਨਾ ਕਲਰ ਆਉਣ ਲੱਗ ਜਾਂਦਾ ਹੈ, ਜਿਵੇਂ ਹੱਥਾਂ ਨੂੰ ਲੱਗ ਗਿਆ, ਫੇਸ ਦੇ ਉੱਪਰ ਵੀ ਆਪਾਂ ਨੂੰ ਲੱਗਣ ਲੱਗ ਜਾਂਦਾ। ਇਸ ਕਰਕੇ ਨਾ ਮੈਂ ਇਹੀ ਕਹਿੰਦੀ ਹੁੰਦੀ ਹਾਂ ਕਿ ਬਿਲਕੁਲ ਹੀ ਹਲਕੀ ਜਿਹੀ ਯੂਸ ਕਰਿਆ ਕਰੋ। ਤੇ ਇਹ ਆਪਾਂ ਥੋੜ੍ਹੀ ਜਿਹੀ ਵੀ ਪਾਵਾਂਗੇ ਨਾ ਹਲਦੀ ਤੇ ਉਹਦਾ ਵੀ ਅਸਰ ਆਪਾਂ ਨੂੰ ਪੂਰਾ ਮਿਲੂਗਾ, ਫਾਇਦਾ ਮਿਲ ਜੂਗਾ ਜੇ ਆਪਾਂ ਚੁੰਡੀ ਵੀ ਪਾ ਲਾਂਗੇ। ਵੀ ਇਹ ਨਹੀਂ ਹੋਵੇ ਆਪਾਂ ਅੱਧਾ ਚਮਚਾ ਭਰ ਕੇ ਪਾ ਦਿਓ, ਚਮਚਾ ਭਰ ਕੇ ਪਾ ਦਿਓ, ਉਹ ਤਾਂ ਫਿਰ ਆਪਣਾ ਨਾ ਫੇਸ ਹੱਥ ਖਰਾਬ ਹੀ ਕਰੂਗੀ ਤੇ ਕੁਛ ਵਧੀਆ ਨਹੀਂ ਆਪਾਂ ਨੂੰ ਲੱਗਣਾ, ਐਂ ਹੋਈ ਜਾਊਗਾ ਵੀ ਹਲਦੀ ਜਿਹੀ ਲੱਗੀ ਪਈ ਹੈ। ਤੇ ਚੁੰਡੀ ਭਰ ਕੇ ਆਪਾਂ ਹਲਦੀ ਤੇ ਇਹਦੇ ਵਿੱਚ ਪਾ ਲਈ ਹੈ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਹ ਆਪਾਂ ਸ਼ਹਿਦ, ਹਨੀ ਇਹ ਪਾਉਣਾ ਹੈ।
ਇਹ ਵੀ ਆਪਣੀ ਸਕਿਨ ਨੂੰ ਮੋਇਸਚਰਾਈਜ਼ ਕਰਦਾ ਏ। ਸ਼ਹਿਦ ਜਿਹੜਾ ਹੁੰਦਾ ਆਪਣੀ ਸਕਿਨ ਵਾਸਤੇ ਨਾ ਬਹੁਤ ਵਧੀਆ ਚੀਜ਼ ਆ ਹਨੀ ਵੀ। ਤੇ ਆਹ ਦੇਖੋ ਜੀ, ਆਪਾਂ ਥੋੜਾ ਜਿਹਾ ਅੱਧੇ ਤੋਂ ਵੀ ਅੱਧਾ ਚਮਚਾ ਆਪਾਂ ਸ਼ਹਿਦ ਦਾ ਪਾ ਲਿਆ ਵਿੱਚ। ਤੇ ਹੁਣ ਆਪਾਂ ਪਾਵਾਂਗੇ ਨਿੰਬੂ। ਨਿੰਬੂ ਆਪਾਂ ਜ਼ਿਆਦਾ ਨਹੀਂ ਪਾਉਣਾ, ਕਈਆਂ ਨੂੰ ਨਿੰਬੂ ਨਹੀਂ ਸੂਟ ਕਰਦਾ ਤੇ ਤੁਸੀਂ ਇਹਦੀ ਜਗ੍ਹਾ ਤੇ ਟਮਾਟਰ ਦਾ ਰਸ ਪਾ ਸਕਦੇ ਹੋ। ਬਸ ਇੱਕ ਦੋ ਬੂੰਦਾਂ ਹੀ ਪਾਉਣੀਆਂ। ਜਿਹੜੀ ਤੁਹਾਡੀ ਡੈਡ ਸਕਿਨ ਹੋਊਗੀ ਉਹ ਵੀ ਇਹਦੇ ਨਾਲ ਰਿਮੂਵ ਹੋ ਜੂਗੀ। ਜਿਹੜੀ ਕੋਈ ਵੀ ਆਪਾਂ ਨੂੰ ਲੱਗਦਾ ਹੈ ਕਿ ਸਾਡੇ ਡਰਾਈਨੈਸ ਜ਼ਿਆਦਾ, ਉਹ ਵੀ ਇਹਦੇ ਨਾਲ ਠੀਕ ਹੋਊਗੀ। ਤੇ ਜਿਵੇਂ ਆਪਾਂ ਕਹਿੰਦੇ ਵੀ ਆਪਾਂ ਦੁੱਧ ਲੈਂਦੇ ਆ, ਆਪਣਾ ਦੁੱਧ ਆ ਜਿਹੜਾ ਆਪਣਾ ਫੇਸ ਸਾਫ਼ ਕਰਦਾ ਏ, ਤੇ ਮਲਾਈ ਵੀ ਉਹੀ ਚੀਜ਼ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਤੇ ਇੱਕ ਐ ਬਹੁਤ ਹੀ ਵਧੀਆ ਫਾਈਨ ਪੇਸਟ ਜੀ ਬਣ ਜੂਗੀ। ਆਹ ਦੇਖੋ ਜੀ, ਇਦਾਂ ਕਰਕੇ ਕਰੀਮ ਟਾਈਪ ਬਣ ਜੂਗਾ ਇਹਦਾ ਟੈਕਸਚਰ ਜਿਹੜਾ ਨਾ, ਇਦਾਂ ਹੋ ਜੂਗਾ ਕਿ ਕਰੀਮ ਬਣ ਚੁੱਕੀ ਹੈ। ਤੇ ਇਹਨੂੰ ਆਪਾਂ ਆਪਦੇ ਫੇਸ ਦੇ ਉੱਪਰ ਲਗਾਉਣਾ ਹੈ ਤੇ ਦੋ ਤਿੰਨ ਮਿੰਟ, ਪੰਜ ਮਿੰਟ ਲਾ ਲਓ, ਪੰਜ ਜੇ ਟਾਈਮ ਹੈਗਾ ਤੁਸੀਂ ਪੰਜ ਮਿੰਟ ਵੀ ਮਸਾਜ ਕਰ ਸਕਦੇ ਹੋ। ਤੇ ਜੋ ਵੀ ਡਸਟ ਵਗੈਰਾ ਹੈ, ਕੁਛ ਵੀ ਹੈ, ਤੁਹਾਡੀ ਡੈਡ ਸਕਿਨ ਜੀ ਹੈ, ਉਹ ਸਾਰੀ ਨਿਕਲ ਜੂਗੀ ਤੇ ਇੱਕਦਮ ਤੁਹਾਡਾ ਜੋ ਫੇਸ ਹੈ ਨਾ ਬੱਚਿਆਂ ਦੇ ਫੇਸ ਦੇ ਵਾਂਗ ਖਿਲਿਆ ਖਿਲਿਆ ਜਿਹਾ ਨਜ਼ਰ ਆਊਗਾ। ਤੇ ਤੁਹਾਨੂੰ ਇਹ ਨਹੀਂ ਲੱਗੂਗਾ ਕਿ ਸਰਦੀਆਂ ਦੇ ਵਿੱਚ ਤਾਂ ਇਹ ਹੋ ਜਾਂਦਾ ਹੈ ਕਿ ਬਹੁਤ ਜ਼ਿਆਦਾ ਨਾ ਚਿਹਰਾ ਮੁਰਝਾ ਜੇ ਜਾਂਦਾ ਹੈ। ਇਹਨੂੰ ਤੁਸੀਂ ਗਰਦਨ ਤੇ, ਆਪਣੇ ਹੱਥਾਂ ਤੇ, ਪੈਰਾਂ ਤੇ ਕਿਤੇ ਵੀ ਲਗਾ ਸਕਦੇ ਹੋ। ਇਹਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਹੈ। ਤੁਹਾਨੂੰ ਆਪਾਂ ਮਸਾਜ ਦੱਸ ਦਿੰਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਫੇਸ ਤੇ ਮਸਾਜ ਕਰਨੀ ਚਾਹੀਦੀ ਹੈ। ਆਹ ਆਪਾਂ ਹੱਥ ਤੇ ਪਾ ਲਿਆ। ਆਹ ਜਿਹੜੀ ਆਪਣੀ ਠੋਡੀ ਹੈ, ਇਹਨੂੰ ਆਪਾਂ ਆਹ ਦੋ ਉਂਗਲਾਂ ਇਦਾਂ ਕਰਕੇ ਨੋਜ਼ ਦੇ ਉੱਪਰ ਇਦਾਂ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਪੰਜ ਮਿੰਟ ਲਗਾ ਸਕਦੇ ਹਾਂ। ਤੇ ਇਹ ਤੁਸੀਂ ਨਹਾਉਣ ਜਾਣ ਤੋਂ ਪਹਿਲਾਂ ਕਰ ਲਿਆ ਕਰੋ ਜ਼ਰੂਰ, ਕਿਉਂਕਿ ਆਪਾਂ ਸਾਰੇ ਦਿਨ ਵਿੱਚ ਦੀ ਪੰਜ ਮਿੰਟ ਤਾਂ ਆਪਦੇ ਲਈ ਕੱਢ ਹੀ ਸਕਦੇ ਹਾਂ। ਕੋਈ ਇਹਦੇ ਨਾਲ ਜਲਨ ਨਹੀਂ ਹੋਊਗੀ, ਕੁਛ ਵੀ ਨਹੀਂ, ਕੋਈ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ। ਕਿਉਂਕਿ ਸਰਦੀਆਂ ਦੇ ਵਿੱਚ ਹੀ ਡਰਾਈਨੈਸ ਹੋ ਜਾਂਦੀ ਹੈ ਆਪਣੇ ਫੇਸ ਦੇ ਉੱਪਰ, ਆਪਾਂ ਧਿਆਨ ਨਹੀਂ ਰੱਖਦੇ। ਤੇ ਫੇਰ ਕੀ ਹੁੰਦਾ ਹੈ ਨਾ ਕਿ ਜਦੋਂ ਆਪਣੀ ਇੱਦਾਂ ਸਕਿਨ ਲੱਗਣ ਲੱਗ ਜਾਂਦੀ ਆ ਕਿ ਬੁੜਿਆਂ ਜਿਹਾ ਵਾਂਗੂ, ਕਿ ਅਸੀਂ ਬਹੁਤ ਏਜ ਦੇ ਲੱਗਣ ਲੱਗ ਗਏ, ਤੇ ਆਪਣਾ ਜੋ ਵੀ ਇਫੈਕਟ ਪੈਂਦਾ ਉਹ ਸਰਦੀ ਦੇ ਵਿੱਚ ਹੀ ਪੈਂਦਾ ਆਪਣੀ ਸਕਿਨ ਦੇ ਉੱਪਰ। ਤੇ ਜੇ ਤੁਸੀਂ ਸਰਦੀਆਂ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮੋਇਸਚਰਾਈਜ਼ ਕਰਕੇ ਰੱਖੋਗੇ ਤੇ ਫਿਰ ਤੁਹਾਡੀ ਸਕਿਨ ਹਮੇਸ਼ਾ ਵਧੀਆ ਰਹੂਗੀ। ਗਰਮੀ ਵਿੱਚ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਫੇਸ ਨੂੰ, ਬਸ ਇਕੱਲਾ ਆਪਾਂ ਨੂੰ ਐਂ ਹੁੰਦਾ ਕਿ ਆਪਾਂ ਕਲੀਨ ਕਰ ਲਈਏ। ਤੇ ਇੱਕ ਤੁਸੀਂ ਕੱਚੇ ਦੁੱਧ ਦੇ ਨਾਲ ਡੇਲੀ ਤੁਸੀਂ ਆਪਣਾ ਫੇਸ ਜ਼ਰੂਰ ਕਲੀਨ ਕਰਿਆ ਕਰੋ, ਉਹਦੇ ਨਾਲ ਵੀ ਤੁਹਾਨੂੰ ਬਹੁਤ ਜ਼ਿਆਦਾ ਫਰਕ ਪਊਗਾ, ਤੁਹਾਡੀ ਸਕਿਨ ਬਹੁਤ ਵਧੀਆ ਰਹੂਗੀ। ਤੁਸੀਂ ਉਨੀ ਦੇਰ ਕਰੀ ਚੱਲੋ ਜਿੰਨੀ ਦੇਰ ਤੁਹਾਡੇ ਹੱਥ ਨਾ ਇੱਦਾਂ ਗਰਮ ਹੋ ਜਾਣਗੇ। ਪੰਜ ਚਾਰ ਪੰਜ ਮਿੰਟ ਕਰੋਗੇ ਨਾ ਇੱਦਾਂ ਮਸਾਜ, ਤੁਹਾਨੂੰ ਇੱਦਾਂ ਲੱਗਣ ਲੱਗ ਜੂਗਾ ਹੱਥ ਨਾ ਗਰਮ ਹੋ ਗਏ ਤੇ ਫੇਸ ਵੀ ਥੋੜ੍ਹਾ ਐਂ ਲੱਗੂਗਾ ਕਿ ਆਪਣਾ ਗਰਮ ਗਰਮ ਹੋ ਰਿਹਾ ਏ। ਤੇ ਫਿਰ ਤੁਸੀਂ ਇਹਨੂੰ ਜ਼ਿਆਦਾ ਠੰਡਾ ਨਹੀਂ ਤੇ ਜ਼ਿਆਦਾ ਗਰਮ ਨਹੀਂ, ਬਸ ਗੁਣਗੁਣੇ ਜਿਹੇ ਪਾਣੀ ਦੇ ਨਾਲ ਵਾਸ਼ ਕਰ ਲਿਓ ਤੇ ਬਹੁਤ ਵਧੀਆ ਰਿਜ਼ਲਟ ਆਊਗਾ। ਚਲੋ ਜੀ, ਆਪਾਂ ਕਰਕੇ ਪੰਜ ਮਿੰਟ ਮਸਾਜ ਤੇ ਫਿਰ ਤੁਹਾਨੂੰ ਵਾਸ਼ ਕਰਕੇ ਮਿਲਦੇ ਹਾਂ ਫਿਰ। ਤੇ ਹਾਂਜੀ, ਆਪਾਂ ਪੰਜ ਕੁ ਮਿੰਟ ਮਸਾਜ ਕੀਤੀ ਸੀ ਫੇਸ ਦੇ ਉੱਪਰ ਤੇ ਆਪਾਂ ਹੱਥਾਂ ਤੇ ਮਸਾਜ ਕੀਤੀ ਸੀ, ਕਿਉਂਕਿ ਮੇਰੇ ਹੱਥ ਨਾ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ, ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੀ। ਕਿਉਂਕਿ ਇਹ ਹੁੰਦਾ ਵੀ ਸਾਰਾ ਦਿਨ ਇੱਕ ਤਾਂ ਆਪਾਂ ਨੂੰ ਪਤਾ ਹੀ ਹੈ ਨਾ, ਠੰਡੇ ਪਾਣੀ ਦੇ ਵਿੱਚ ਭਾਂਡੇ ਧੋ ਲਏ, ਕੱਪੜੇ ਧੋ ਲਏ, ਤੇ ਇੰਨਾ ਆਪਾਂ ਗਰਮ ਪਾਣੀ ਤਾਂ ਚਲੋ ਨਹੀਂ ਕਿੰਨਾ ਕੁ ਲੈ ਕੇ ਆਵਾਂਗੇ ਨਾ ਗਰਮ ਪਾਣੀ ਵੀ। ਤੇ ਇਹਦੇ ਨਾਲ ਹੱਥ ਵੀ ਤੁਹਾਡੇ, ਮੇਰੇ ਤਾਂ ਨਾ ਇੱਦਾਂ ਹੋ ਜਾਂਦੇ ਇੱਥੋਂ, ਜਿੱਦਾਂ ਭੈਣਾਂ ਨੂੰ ਤਾਂ ਪਤਾ ਹੀ ਹੈ ਜਿਹੜੀਆਂ ਕੰਮ ਕਰਦੀਆਂ, ਇੱਦਾਂ ਨਾ ਖਰਦਲੇ ਖਰਦਲੇ ਕੋਈ ਚੀਜ਼ ਇੱਦਾਂ ਫੇਸ ਤੇ ਮਾਰਾਂਗੇ ਤਾਂ ਐਂ ਹੁੰਦਾ ਵੀ ਇੱਕ ਖਰਦਲਾਪਣ ਹੋ ਜਾਂਦਾ। ਤੇ ਇਸ ਚੀਜ਼ ਦੇ ਨਾਲ ਇੱਕਦਮ ਤੁਹਾਡੇ ਹੱਥ ਵੀ ਸੌਫਟ ਹੋ ਜਾਣਗੇ।
ਤੇ ਫੇਸ ਦੇਖ ਸਕਦੇ ਹੋ ਤੁਸੀਂ, ਇੱਕਦਮ ਇਦਾਂ ਫਲੱਫੀ ਫਲੱਫੀ ਹੈ ਨਾ, ਜਿੱਦਾਂ ਇਦਾਂ ਸੌਫਟ ਸੌਫਟ ਹੋ ਗਿਆ, ਬਹੁਤ ਵਧੀਆ ਤੇ ਬਹੁਤ ਹੀ ਵਧੀਆ ਹੈ ਰਿਜ਼ਲਟ ਇਸ ਚੀਜ਼ ਦਾ। ਤੇ ਜ਼ਰੂਰ ਤੁਸੀਂ ਕਰਿਆ ਕਰੋ, ਜੇ ਤੁਸੀਂ ਡੇਲੀ ਨਹੀਂ ਕਰ ਸਕਦੇ ਤਾਂ ਦੂਜੇ ਤੀਜੇ ਦਿਨ ਕਰ ਸਕਦੇ ਹੋ, ਬਹੁਤ ਵਧੀਆ ਹੈ। ਤੇ ਜ਼ਰੂਰ ਕਰਿਓ ਭੈਣੋ, ਤੇ ਫਿਰ ਮੈਨੂੰ ਦੱਸਿਓ ਕਿ ਰਿਜ਼ਲਟ ਕੀ ਆ। ਤੇ ਇਹ ਨਾ ਥੋੜਾ ਜਦੋਂ ਆਪਾਂ ਲਾਉਣੇ ਆ, ਜਦੋਂ ਫੇਸ ਵਾਸ਼ ਕਰਦੇ ਆ ਨਾ, ਉਦੋਂ ਆਪਾਂ ਨੂੰ ਕੇਰਾਂ ਦਾ ਐਂ ਲੱਗਦਾ ਵੀ ਸਟਿੱਕੀ ਜਿਹਾ ਹੋ ਗਿਆ, ਪਰ ਜਿਵੇਂ ਤੁਸੀਂ ਥੋੜਾ ਜਿਹਾ ਨਾ ਬਾਹਲਾ ਗਰਮ ਵੀ ਨਹੀਂ ਪਾਣੀ ਲੈਣਾ, ਕੋਸੇ ਜਿਹੇ ਪਾਣੀ ਨਾਲ ਫੇਸ ਨੂੰ ਐਦਾਂ ਵਾਸ਼ ਵੀ ਨਹੀਂ ਕਰਨਾ, ਇਦਾਂ ਹੱਥਾਂ ਨੂੰ ਲਾ ਲਾ ਕੇ ਤੇ ਇਸ ਤਰੀਕੇ ਦੇ ਨਾਲ ਹੀ ਨਾ, ਕਿਉਂਕਿ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਆਪਾਂ ਬਸ ਉਹ ਪਾਣੀ ਇਦਾਂ ਹੀ ਹੱਥਾਂ ਦੇ ਨਾਲ ਲਾ ਲਾ ਕੇ ਥੋੜਾ ਥੋੜਾ ਤੇ ਉਹਦੇ ਨਾਲ ਵਾਸ਼ ਕਰ ਸਕਦੇ ਹਾਂ, ਕਲੀਨ ਕਰ ਸਕਦੇ ਹਾਂ। ਤੇ ਫਿਰ ਤੁਸੀਂ ਟਾਵਲ ਦੇ ਨਾਲ ਕਲੀਨ ਕਰ ਲਿਓ। ਤੇ ਇਦਾਂ ਬਹੁਤ ਹੀ ਜ਼ਿਆਦਾ ਸੌਫਟ ਸਕਿਨ, ਬਹੁਤ ਹੀ ਜ਼ਿਆਦਾ ਵਧੀਆ, ਐਂ ਲੱਗੀ ਜਾਂਦਾ ਹੈ ਕਿ ਮੇਰਾ ਫੇਸ ਤਾਂ ਬਹੁਤ ਵਧੀਆ ਹੋ ਗਿਆ, ਜਿਵੇਂ ਕਿ ਬੱਚਿਆਂ ਦੀ ਸਕਿਨ ਹੁੰਦੀ ਹੈ ਇਸ ਟਾਈਪ ਦਾ ਹੋ ਗਿਆ। ਤੇ ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਫਿਰ ਮੈਨੂੰ ਦੱਸਿਓ ਕਿ ਕੀ ਰਿਜ਼ਲਟ ਆ, ਮੈਸੇਜ ਜ਼ਰੂਰ ਕਰਿਆ ਕਰੋ। ਤੇ ਚਲੋ ਠੀਕ ਹੈ ਭੈਣੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮਨਦੀਪ ਕੌਰ ਭੈਣ ਦਾ ਤਾਂ ਬੜਾ ਹੀ ਧੰਨਵਾਦ, ਉਹ ਤਾਂ ਮੇਰੀ ਸਾਰੀਆਂ ਵੀਡੀਓ ਦੇਖਦੇ ਆ ਤੇ ਮੈਨੂੰ ਜ਼ਰੂਰ ਮੈਸੇਜ ਕਰਦੇ ਆ। ਤੇ ਭੈਣ ਜੀ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਤੇ ਤੁਸੀਂ ਆਈਂ ਮੈਨੂੰ ਮੈਸੇਜ ਕਰਦੇ ਰਹੋ। ਤੇ ਓਕੇ ਜੀ, ਧੰਨਵਾਦ।